ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਬਾਈ ਜੀ ਗੱਲ ਆਪਾਂ ਪਨੀਰੀ ਦੇ ਵਿੱਚ ਜਿਹੜਾ ਗੰਦ ਉੱਗੇ ਆਉਂਦਾ, ਜਿਵੇਂ ਆਪਣਾ ਸਵਾਂਖ ਹੋ ਗਿਆ ਜਾਂ ਮੁਰਕ ਹੋ ਗਿਆ ਜਾਂ ਆਪਣੀ ਆਹ ਐਟਸੈਟ ਬੂਟੀ ਹੋ ਗਈ ਜਾਂ ਇੱਕ ਘੋੜਾ ਘਾਹ ਜਾਂ ਗਾਂ ਦੀ ਗਾਂ ਤੰਦ ਜਿਹਾ ਮਾਰਦਾ, ਉਹਦੇ ਵਾਸਤੇ ਪਨੀਰੀ ਦੇ ਵਿੱਚ ਬਾਈ ਜੀ ਜਿਹੜੀ ਆਪਾਂ ਦਵਾਈ ਪਾਉਣੀ ਆ, ਇਹ ਮੇਰੇ ਹੱਥ 'ਚ ਹੈਗੀ ਆ ਨੋਮਨੀ ਗੋਲਡ। ਕਿਸੇ ਵੀ ਕੰਪਨੀ ਦੀ ਲੈ ਸਕਦੇ ਹੋ ਨੋਮਨੀ ਗੋਲਡ। ਤੇ ਜਿਹੜੀ ਇਹ ਦਵਾਈ ਆ ਬਾਈ ਜੀ, ਇਹ ਇੱਕ ਕਨਾਲ ਦੇ ਵਿੱਚ ਵੀਹ ਤੋਂ ਪੱਚੀ ਗ੍ਰਾਮ ਪੈਣੀ ਆ। ਢੋਲੀ ਦੇ ਵਿੱਚ ਤੁਸੀਂ ਸਮਝ ਲਓ ਵੀ ਪੱਚੀ ਗ੍ਰਾਮ ਦਵਾਈ ਪਾ ਸਕਦੇ ਹੋ। ਵੀਹ ਤੋਂ ਪੱਚੀ ਗ੍ਰਾਮ ਦੀ ਸਪਰੇਅ ਆਪਾਂ ਕਰਨੀ ਆ ਇੱਕ ਕਨਾਲ ਤੇ। ਇਹਦੇ ਵਿੱਚ ਬਾਈ ਜੀ ਕੱਖ ਆ, ਜਿਵੇਂ ਹੁਣ ਆ ਚਾਰ ਪੰਜ ਕਨਾਲਾਂ ਮੇਰੀ ਪਨੀਰੀ ਆ ਜੀ ਪੰਦਰਾਂ ਸੌ ਨੌਂ ਦੀ ਵਿੱਚ ਜੇ ਆਪਾਂ ਦਵਾਈ ਪਾ ਲਾਂਗੇ, ਹੁਣ ਤਾਂ ਤਿੰਨਾਂ ਚਾਰਾਂ ਕਨਾਲਾਂ ਦੇ ਵਿੱਚੋਂ ਆਪਾਂ ਜਿਹੜਾ ਹੈਗਾ ਗੰਦ ਮਾਰ ਲਾਂਗੇ। ਤੇ ਮੁੜ ਕੇ ਬਾਈ ਜੀ ਜਦੋਂ ਚਾਲੀ ਪੰਤਾਲੀ ਕਿੱਲਿਆਂ ਵਾਹਣ ਵਾਹਣ ਦੇ ਵਿੱਚ ਇਹ ਦੇ ਵਿੱਚ ਲੱਗਣੀ ਆ ਤਾਂ ਫਿਰ ਬਹੁਤ ਔਖਾ ਹੋ ਜਾਂਦਾ ਵਿੱਚ ਗੇੜਾ ਕੱਢਣਾ, ਕਿਉਂਕਿ ਲੇਬਰ ਦੀ ਹਰ ਦਿਨ ਦੀ ਦਿਨ ਸਮੱਸਿਆ ਜਿਹੜੀ ਉਹ ਵੱਧ ਰਹੀ ਆ। ਤਾਂ ਇਹ ਆਪਾਂ ਜੀ ਨੋਮਨੀ ਗੋਲਡ ਦੀ ਸਿਫਾਰਿਸ਼ ਤਾਂ ਕਰ ਰਹੇ ਆ ਵੀ ਜਿਹੜੀ ਆਹ ਪੰਦਰਾਂ ਸੌ ਨੌਂ ਮੇਰੀ ਜਿਵੇਂ ਬਾਸਮਤੀ ਆ ਜਾਂ ਭਰਾ ਕਈ ਭਰਾਵਾਂ ਨੇ ਪਰਮਲ ਝੋਨਾ ਲਾਉਣਾ ਜਾਂ ਹੋਰ ਵੈਰਾਈਟੀਆਂ ਵੀ ਲਾਉਣੀਆਂ, ਤਾਂ ਇਹ ਜਿਹੜੀ ਦਵਾਈ ਆਪਾਂ ਜਿੱਦਣ ਟਰਾਂਸਪਲਾਂਟ ਕਰਨੀ ਆ ਉਦੋਂ ਕਰਨੀ ਪਹਿਲਾਂ ਪਾਉਣੀ ਆ ਬਾਈ। ਇਹਨੂੰ ਪਹਿਲਾਂ ਨਹੀਂ ਪਾਉਣਾ, ਇੱਕ ਹਫ਼ਤਾ ਪਹਿਲਾਂ ਪਾਉਣੀ ਆ ਜਿੱਦਣ ਆਪਾਂ ਪੱਟਣੀ ਆ ਪਨੀਰੀ, ਕਿਉਂਕਿ ਜੇ ਇਹਨੂੰ ਆਪਾਂ ਪਹਿਲਾਂ ਪਾਉਨੇ ਆ ਤਾਂ ਇਹ ਪਨੀਰੀ ਨੂੰ ਰੋਕ ਦਿੰਦੀ ਆ। ਤੇ ਹਫ਼ਤਾ ਇਹਨੂੰ ਪਹਿਲਾਂ ਆਪਾਂ ਤਾਂ ਪਾਉਣਾ ਵੀ ਇਹ ਜੇ ਪਨੀਰੀ ਨੂੰ ਤਾਂ ਕਿਉਂਕਿ ਹੁਣ ਇਸ ਟਾਈਮ ਜਮਾਂ ਮੇਰੀ ਆਹ ਪਨੀਰੀ ਬਾਈ ਜੀ ਤਿਆਰ ਆ, ਆਹ ਤੁਸੀਂ ਦੇਖ ਸਕਦੇ ਹੋ ਜਮਾਂ ਲਾਉਣ ਦੇ ਤਿਆਰ ਆ ਪਨੀਰੀ ਆਪਣੀ, ਪੂਰੀ ਫੱਟੀ ਵਾਲੀ ਪਨੀਰੀ ਆ ਬਾਈ, ਸਾਖ ਥੱਲੇ ਇੱਕ ਬਣਾ ਚੁੱਕੀ ਆ। ਇਸ ਟਾਈਮ ਇਹ ਬਾਈਆਂ ਤੇਈਆਂ ਦਿਨਾਂ ਦੀ ਬਾਈ ਜੀ ਪਨੀਰੀ ਹੋ ਗਈ ਆ ਤੇ ਦਿਨ ਚਾਰ ਪੰਜ ਹੀ ਰਹਿ ਗਏ ਹੋਰ ਆਪਣੇ ਜਿਹੜੇ ਇੱਕ ਤਰੀਕ ਤੋਂ ਆਪਾਂ ਸ਼ੁਰੂ ਕਰਨਾ ਕੰਮ। ਅਠਾਈਆਂ ਉਨੱਤੀਆਂ ਦਿਨਾਂ ਦੀ ਸਮਝ ਲਓ ਤੀਹ ਦਿਨਾਂ ਦੀ ਪਨੀਰੀ ਹੋ ਜਾਣੀ ਇਹ ਜਿੱਦਣ ਆਪਾਂ ਟਰਾਂਸਪਲਾਂਟ ਕਰਾਂਗੇ। ਤੇ ਇਹ ਦਵਾਈ ਆਪਾਂ ਇੱਕ ਹਫ਼ਤਾ ਪਹਿਲਾਂ ਤਾਂ ਪਾਉਣੀ ਆ ਵੀ ਜਿਹੜਾ ਸਵਾਂਖ ਆ ਜਾਂ ਆਪਣਾ ਮੁਰਕਾ, ਜਿਵੇਂ ਆਪਣਾ ਆ ਬਾਈ ਮੁਰਕਾ, ਇਹਨੂੰ ਮੋਥਰਾ ਵੀ ਕਹਿ ਦਿੰਦੇ ਆ, ਮੋਥਾ ਵੀ ਕਹਿ ਦਿੰਦੇ ਆ, ਅਸੀਂ ਇਹਨੂੰ ਮੁਰਕ ਕਹਿ ਦਿੰਦੇ ਆ, ਕਈ ਭਰਾ ਕੋਈ ਹੋਰ ਨਾਂ ਵੀ ਲੈਂਦੇ ਹੋਣਗੇ। ਇਹਦੇ ਵਿੱਚ ਬਾਈ ਜੀ ਜਿਵੇਂ ਆਹ ਸਲੂਕਣ ਦੇ ਆਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਜਿਵੇਂ ਆਹ ਵਿੱਚ ਪਨੀਰੀ ਦੇ ਉੱਗੇ ਆਉਂਦੀ ਆ, ਸਲੂਕਣ ਹੋ ਗਈ, ਮੁਰਕ ਹੋ ਗਿਆ, ਘੋੜਾ ਘਾਹ ਹੋ ਗਿਆ ਜਿਹੜਾ ਤੰਦ ਜੇ ਮਾਰਦਾ। ਤਾਂ ਇੱਕ ਹਫ਼ਤਾ ਇਹਨੂੰ ਪਹਿਲਾਂ ਹਫ਼ਤਾ ਇਹਨੂੰ ਵਿੱਚ ਦੇ ਛਿੜਕਣਾ, ਕਿਉਂਕਿ ਇਹਨੇ ਦਵਾਈ ਨੇ ਬਾਈ ਜੀ ਮਾਰਨਾ ਵੀ ਆ ਤੇ ਜੇ ਰਹਿ ਵੀ ਗਿਆ ਤਾਂ ਉਹਨੂੰ ਬੋਡਾ ਜ਼ਰੂਰ ਕਰੂਗੀ। ਜਦੋਂ ਲੇਬਰ ਆਪਣੀ ਪਨੀਰੀ ਪੱਟੂਗੀ ਤਾਂ ਉਹ ਉੱਤੋਂ ਹੀ ਟੁੱਟ ਜੂਗਾ, ਘਾਹ ਵਿੱਚ ਨਹੀਂ ਆਊਗਾ, ਜੜ ਸਮੇਤ ਵਿੱਚ ਨਹੀਂ ਆਉਂਦਾ। ਤਾਂ ਫਿਰ ਆਪਾਂ ਨੂੰ ਜਿਹੜੀ ਦਿੱਕਤ ਆ ਘਾਹ ਦੀ ਉਹ ਕਿਸੇ ਵੀ ਵਾਹਣ ਦੇ ਵਿੱਚ ਨਹੀਂ ਆਊਗੀ। ਤੇ ਇਹ ਜ਼ਰੂਰੀ ਆ ਬਾਈ, ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਇਹ ਜ਼ਰੂਰ ਵਰਤੋ ਪਨੀਰੀ ਦੇ ਵਿੱਚ।
ਕਿਉਂਕਿ ਇਹਦੇ ਨਾਲ ਜੇ ਬਈ ਗੰਦ ਗਾਂਹ ਆਪਣੇ ਸਾਰੇ ਵਾਹਣ 'ਚ ਜਾ ਵੜਿਆ ਤਾਂ ਮੁੜ ਕੇ ਬਹੁਤ ਔਖਾ ਹੋ ਜਾਂਦਾ। ਤੇ ਇਹਨੂੰ ਆਪਣਾ ਪਹਿਲਾਂ ਹੀ ਇਹਦਾ ਹੱਲ ਕਰ ਲਓ, ਜਿਹੜਾ ਪਨੀਰੀ ਦੇ ਵਿੱਚ ਕਿਸੇ ਕਿਸਮ ਦਾ ਵੀ ਕੋਈ ਆਪਣਾ ਘਾਹ ਹੈਗਾ, ਮੁਰਕਾ ਜਾਂ ਜੋ ਵੀ ਹੈਗਾ। ਇੱਕ ਹਫ਼ਤਾ ਪਹਿਲਾਂ ਦੀ ਆਪਾਂ ਤੁਹਾਨੂੰ ਕਹਿ ਰਹੇ ਹਾਂ ਵੀ ਇੱਕ ਹਫ਼ਤਾ ਪਹਿਲਾਂ ਪਾਉਣੀ ਹੈ ਇਹ। ਤੇ ਸਾਰੇ ਭਰਾ ਬਣੇ ਰਹੋ ਆਪਣੇ ਪੇਜ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।